TV AHI 24 news ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸੀ.ਐਮ.ਜਿੰਮ ਘੁੰਮਣ ਖੁਰਦ ਦੇ ਪ੍ਰਬੰਧਕ ਮਨਦੀਪ ਸਿੰਘ ਚਾਹਲ ਅਤੇ ਮਲਕੀਤ ਸਿੰਘ ਮਾਹਲ ਦੇ ਪ੍ਰਬੰਧਾਂ ਹੇਠ ਪਹਿਲਾ ਸੰਤ ਬਾਬਾ ਹਜ਼ਾਰਾ ਸਿੰਘ ਵੇਟ ਲਿਫਟਿੰਗ ਕੰਪੀਟੀਸ਼ਨ ਕਰਵਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਖੇਡ ਪ੍ਰੇਮੀਆਂ ਨੇ ਭਾਗ ਲਿਆ। ਮੁੱਖ ਮਹਿਮਾਨ ਵਜੋਂ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਨੇ ਮਨਦੀਪ ਸਿੰਘ ਚਾਹਲ ਅਤੇ ਮਲਕੀਤ ਸਿੰਘ ਮਾਹਲ ਵੱਲੋਂ ਕਰਵਾਏ ਗਏ ਮੁਕਾਬਲਿਆਂ ਦੀ ਸ਼ਲਾਘਾ ਕੀਤੀ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਨੌਜਵਾਨਾਂ ਦੀ ਸਰੀਰਕ ਤੰਦਰੁਸਤੀ ਅਤੇ ਪੰਜਾਬੀਅਤ ਦੀ ਪਹਿਚਾਣ ਲਈ ਵਧੇਰੇ ਖੇਡ ਮੁਕਾਬਲੇ ਕਰਾਉਣੇ ਚਾਹੀਦੇ ਹਨ ਅਤੇ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਉਣ ਤੇ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ ਵਿਸ਼ੇਸ਼ ਨੀਤੀ ਬਣਾਈ ਜਾਵੇਗੀ। ਇਸ ਮੌਕੇ ਤੇ ਜੇਤੂ ਖਿਡਾਰੀਆਂ ਨੂੰ ਮੁੱਖ ਮਹਿਮਾਨ ਅਤੇ ਪ੍ਰਬੰਧਕਾਂ ਵੱਲੋਂ ਇਨਾਮ ਤਕਸੀਮ ਕੀਤੇ ਗਏ। ਇਸ ਮੌਕੇ ਤੇ ਮਨਦੀਪ ਸਿੰਘ ਚਾਹਲ ਨੇ ਕਿਹਾ ਕਿ ਭਵਿੱਖ ਵਿੱਚ ਵੀ ਸੀ.ਐਮ.ਜਿੰਮ ਘੁੰਮਣ ਖੁਰਦ, ਜ਼ਿਲ੍ਹਾ ਗੁਰਦਾਸਪੁਰ ਵੱਲੋਂ ਕੰਪੀਟੀਸ਼ਨ ਕਰਵਾਏ ਜਾਣਗੇ। ਇਸ ਮੌਕੇ ਤੇ ਪੰਜਾਬ ਪੁਲਿਸ ਦੇ ਗੁਰਵਿੰਦਰ ਸਿੰਘ, ਜੀਕੇਐਸ ਟਰਾਂਸਪੋਰਟ ਦੇ ਜਗਜੀਤ ਸਿੰਘ ਚਾਹਲ, ਮਨਦੀਪ ਸਿੰਘ, ਪ੍ਰਭਦੀਪ ਸਿੰਘ ਚਾਹਲ, ਹਰਪ੍ਰੀਤ ਸਿੰਘ ਬੱਬਰੀ ਨੰਗਲ, ਸੋਨਾ ਪਹਿਲਵਾਨ ਗੁਰਜੀਤ ਸਿੰਘ ਆਦਿ ਤੋਂ ਇਲਾਵਾ ਹੋਰ ਹਾਜ਼ਰ ਸਨ। ਪੱਤਰਕਾਰ ਇੰਦਰਜੀਤ ਅਤੇ ਮਲਕੀਤ ਸਿੰਘ ਦੀ ਖਾਸ ਰਿਪੋਰਟ।
ਪੁਰਸ਼ਾਂ ਦੀ ਪਾਵਨ ਧਰਤੀ ਹੈ, ਪਰ ਨੌਜਵਾਨ ਵੱਧ ਗਿਆ ਹੈ, ਕੋਸ਼ਿਸ਼ ਕਰਦਾ ਹੈ। 1 ਕੁਇੰਟਲ 85 ਕਿਲੋ, ਅਭੀ ਜੋਸ਼ੀ ਨਾਮ ਹੈ, ਕਲਾਨੌਰ ਦਾ ਏਰੀਆ ਹੈ। ਬਾਬਾ ਬੰਦਾ ਸਿੰਘ ਬਹਾਦਰ ਦੀਆਂ ਯਾਦਾਂ ਤਾਜ਼ੀਆਂ ਹੈ ਕਿ ਜਿਨ੍ਹਾਂ ਨੇ ਸਰਬੰਸਦਾਨੀ ਸਾਹਿਬ ਕਮਾਲ ਮਰਦੇ ਕਾਮਲ ਵਲੀ ਕੁੱਲ ਆਲਮ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵਾਸਤੇ ਸਰਹੰਦ ਦੀ ਇੱਟ ਨਾਲ ਇੱਟ ਖੜਕਾ ਦਿੱਤੀ ਸੀ। ਇੱਧਰ ਤਾੜੀਆਂ। 1 ਕੁਇੰਟਲ 85 ਕਿਲੋ ਮੇਰੇ ਵੀਰੋ।
ਬ੍ਰਹਮ ਗਿਆਨੀ ਸੰਤ ਬਾਬਾ ਹਜ਼ਾਰਾ ਸਿੰਘ ਜੀ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ ਤੇ ਆਏ ਹੋਏ ਸਾਰੇ ਨੌਜਵਾਨ ਵੀਰੋ, ਫਤਿਹ ਬੁਲਾਉਂਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਸੀ.ਐਮ.ਜਿੰਮ ਵੱਲੋਂ ਸਰਦਾਰ ਮਨਦੀਪ ਸਿੰਘ ਚਾਹਲ, ਮਲਕੀਤ ਸਿੰਘ ਮਾਹਲ, ਜਸਮੀਤ ਸਿੰਘ ਚਾਹਲ, ਪ੍ਰਭ ਚਾਹਲ, ਗੁਰਵਿੰਦਰ ਸਿੰਘ ਜੀ, ਮੇਰਾ ਵੀਰ ਹਰਪ੍ਰੀਤ ਸਿੰਘ, ਜੋ ਕਿ ਅਮਰਜੋਤ ਬੱਬੇਹਾਲੀ ਜੀ, ਉਹਨਾਂ ਵੱਲੋਂ ਮੈਨੂੰ ਕਿਹਾ ਗਿਆ, ਦਲੇਰ ਸਿੰਘ ਲਾਡਾ ਘੁੰਮਣ ਸੋਨਾ ਜੀ, ਹੈਰੀ ਸਹਾਰੀ ਜੀ, ਗੁਲਜ਼ਾਰ ਸਿੰਘ ਗੋਦਰਪੁਰਾ, ਬਾਪੂ ਚੰਦਾ ਸਿੰਘ ਰੂਆ ਸਰਪੰਚ, ਹਰਭਜਨ ਸਿੰਘ ਵੜੈਚ, ਸੋਨਾ ਵੀਰ, ਪ੍ਰੈਸ ਵਾਲੇ ਵੀਰ ਤੇ ਵੱਖ-ਵੱਖ ਪਿੰਡਾਂ ਤੋਂ, ਕਿਉਂਕਿ ਮੈਂ ਸੁਣ ਰਿਹਾ ਸੀ ਕੋਈ ਮੰਮਣਾ ਤੋਂ, ਕੋਈ ਕਲਾਨੌਰ ਤੋਂ, ਸਾਰੇ ਹੀ, ਕੋਈ ਕੋਟਲੀ ਸੂਰਤ ਮੱਲੀ ਤੋਂ, ਡੇਰਾ ਬਾਬਾ ਨਾਨਕ ਇਲਾਕੇ ਦੇ ਤੇ ਬਾਹਰੋਂ ਆਏ ਹੋਏ ਸਾਰੇ ਪਤਵੰਤੇ ਸੱਜਣੋ, ਅੱਜ ਬੜੀ ਖੁਸ਼ੀਆਂ ਭਰਿਆ ਮੌਕਾ ਕਿ ਇਸ ਪਵਿੱਤਰ ਧਰਤੀ ਤੇ ਸੀ.ਐਮ.ਜਿੰਮ ਵੱਲੋਂ ਇੱਕ ਟੂਰਨਾਮੈਂਟ ਆਯੋਜਿਤ ਕੀਤਾ ਗਿਆ। ਮੈਂ ਇਸ ਕਰਕੇ ਖੁਸ਼ੀਆਂ ਭਰਾ ਮੌਕਾ ਕਿਹਾ ਕਿ ਅੱਜ ਪੰਜਾਬ ਦੀ ਜਿਹੜੀ ਜਵਾਨੀ ਆ, ਅੱਜ ਪੰਜਾਬ ਦਾ ਜਿਹੜਾ ਨੌਜਵਾਨ ਆ, ਉਹ ਬੁਰੀ ਤਰ੍ਹਾਂ ਨਸ਼ਿਆਂ ਦੇ ਵਿੱਚ ਫਸਿਆ ਹੋਇਆ। ਭਾਵੇਂ ਸਮੇਂ ਦੀਆਂ ਸਰਕਾਰਾਂ ਇਹਨੂੰ ਕੋਈ 4 ਹਫ਼ਤਿਆਂ 'ਚ ਮੁਕਾਉਣ ਦੀ ਸਹੁੰ ਖਾਂਦਾ, ਕੋਈ ਇਹਨੂੰ 4 ਮਹੀਨਿਆਂ 'ਚ ਮੁਕਾਉਣ ਦੀ ਗੱਲ ਕਰਦਾ, ਪਰ ਪੰਜਾਬ ਦੀ ਜਵਾਨੀ ਜਿਹੜੀ ਆ, ਉਹ ਬੁਰੀ ਤਰ੍ਹਾਂ ਨਸ਼ਿਆਂ ਦੇ ਵਿੱਚ ਗਲਤਾਨ ਆ। ਅਤੇ ਜੋ ਕੋਈ ਇੱਥੇ ਚੰਗੇ ਲੋਕ ਨਸ਼ੇ ਤੋਂ ਬਗੈਰ ਵਸਦੇ ਨੇ, ਉਹ ਇਸ ਧਰਤੀ ਦਾ ਸਿਸਟਮ ਹੀ ਕੁਝ ਇਦਾਂ ਦਾ ਵੀ ਇੱਥੇ ਰਹਿ ਕੇ ਉਹ ਖੁਸ਼ ਨਹੀਂ ਗੇ, ਵਿਦੇਸ਼ਾਂ ਦੇ ਵਿੱਚ ਵਸ ਰਹੇ ਨੇ। ਪਰ ਵੀਰੋ, ਇਹ ਜਿਹੜਾ ਕੰਮ ਸਰਕਾਰਾਂ ਦਾ, ਇਹ ਕੰਮ ਜਿਹੜਾ ਪੋਲੀਟੀਕਲ ਲੋਕਾਂ ਦਾ, ਇਹ ਕੰਮ ਸਾਡੇ ਨੌਜਵਾਨ ਵੀਰਾਂ ਨੇ, ਸੀ.ਐਮ.ਜਿੰਮ ਵਾਲਿਆਂ ਨੇ ਇਸ ਧਰਤੀ ਤੋਂ ਵਧੀਆ ਤਰੀਕੇ ਨਾਲ ਸ਼ੁਰੂ ਕੀਤਾ। ਔਰ ਮੈਂ ਇਹਨਾਂ ਨੂੰ ਵਧਾਈ ਵੀ ਦੇਣੀ ਚਾਹੁੰਦਾ ਤੇ ਨਾਲ ਹੀ ਜਿੰਨੇ ਤੁਸੀਂ ਇੱਥੇ ਵੀਰ ਹੋ, ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਡੇਰਾ ਬਾਬਾ ਨਾਨਕ ਧਰਤੀ ਤੇ ਇਸ ਇਲਾਕੇ ਵਿੱਚ ਮੈਨੂੰ ਜਿਹੜੇ ਵੀ ਟੂਰਨਾਮੈਂਟ ਤੇ ਬੁਲਾਓਗੇ, ਜਿਹੜੇ ਵੀ ਤੁਸੀਂ, ਭਾਵੇਂ ਉਹ ਕੋਈ ਕਬੱਡੀ ਦਾ ਹੋਵੇ, ਭਾਵੇਂ ਕੋਈ ਜਿਮ ਵਾਲਾ ਹੋਵੇ, ਜਿੱਥੇ ਵੀ ਨੌਜਵਾਨ ਵੀਰ ਬੁਲਾਉਣਗੇ, ਮੈਂ ਵੱਡੀ ਪੱਧਰ ਤੇ ਆਪਣਾ ਯੋਗਦਾਨ ਵੀ ਪਾਵਾਂਗਾ ਆ ਕੇ। ਬੁਲਾਓ, ਕਿਉਂਕਿ ਮੇਰਾ ਇੱਕ ਧਰਮ ਹੈ, ਮੈਂ ਅੰਮ੍ਰਿਤਧਾਰੀ ਗੁਰੂ ਦਾ ਸਿੱਖ ਹਾਂ ਔਰ ਮੇਰਾ ਫਰਜ਼ ਬਣਦਾ ਕਿ ਮੈਂ ਆਪਣੇ ਨੌਜਵਾਨ ਵੀਰਾਂ ਦੀ ਜਿਹੜੀ ਪਿੱਠ ਆ, ਉਹਨੂੰ ਥਾਪੜਾ ਤਗੜਾ ਹੋ ਕੇ ਦਾਂ। ਮੈਂ ਜਿੰਨੇ ਜੋਗਾ ਹੋਵਾਂਗਾ, ਪਹਿਲਾਂ ਉੱਥੇ ਸਾਰੇ ਵੀਰਾਂ ਤੋਂ ਪਹੁੰਚਾਂਗਾ, ਤੁਹਾਡੀ ਹੌਸਲਾ ਅਫਜ਼ਾਈ ਕਰਾਂਗਾ। ਸਤਿਕਾਰਯੋਗ ਵੀਰੋ, ਮੇਰਾ ਖਿਆਲ 210 ਕਿਲੋ ਵਾਲੇ ਇੱਥੇ ਨੌਜਵਾਨ ਜਿਹੜੇ ਨੇ, ਉਹ ਫਸਟ ਆਏ ਨੇ, 210 ਵਾਲੇ।
210 ਵਾਲੇ। ਔਰ ਬੜੀ ਖੁਸ਼ੀ ਆ ਕਿਉਂਕਿ ਮੈਂ ਵੀ ਛੋਟਾ ਹੁੰਦਾ 4-5 ਸਾਲ ਵੱਧ ਤੋਂ ਵੱਧ 30-40 ਕਿਲੋ ਜਿਹੜੀ ਬੈਂਚ ਪ੍ਰੈਸ ਆ ਉਹ ਮਾਰਦਾ ਹੁੰਦਾ ਸੀ, ਤੇ ਮੈਨੂੰ ਅੱਜ ਉਹ ਦਿਨ ਚੇਤੇ ਆਉਂਦੇ ਵੀ ਵਾਕਈ ਮਤਲਬ ਇਹ ਜਿਹੜੇ ਨੌਜਵਾਨ ਵੀਰ ਆ, ਬੜੀ ਵੱਡੀ ਬਹਾਦਰੀ ਦੀ ਗੱਲ ਹੈ। ਇੱਥੇ ਬੈਠ ਕੇ ਸਟੇਜ ਤੇ ਇਹ ਗੱਲ ਕਹਿਣੀ ਕਿ 190 ਕਿਲੋ, 180 ਕਿਲੋ, 150 ਕਿਲੋ ਜਾਂ 210 ਕਿਲੋ, ਬੜੀ ਔਖੀ ਗੱਲ ਆ। ਇੱਕ ਵਾਰੀ ਪੂਰੀਆਂ ਲੱਤਾਂ ਜਿਹੜੀਆਂ ਉਹਨਾਂ ਦੇ ਭਾਰ ਪੈਂਦਾ, ਗੁੱਟਾਂ ਦੇ ਭਾਰ ਪੈਂਦਾ, ਸਾਰੇ ਸਰੀਰ ਦੀ ਕੱਲੀ ਕੱਲੀ ਨਾੜ ਤੇ ਭਾਰ ਪੈਂਦਾ। ਇੱਥੇ ਕਲਾਨੌਰ ਤੋਂ ਜੋਸ਼ੀ ਵੀਰ ਚੁੱਕ ਰਿਹਾ ਸੀ ਤੇ ਮੈਂ ਵੇਖ ਰਿਹਾ ਸੀ ਵੀ ਛੋਟੀ ਉਮਰ ਆ, ਪਰ ਉਹਦੀਆਂ ਨਾੜਾਂ ਪੂਰੀਆਂ ਵੀਰ ਦੀਆਂ ਫੁੱਲਦੀਆਂ ਸੀ। ਹਰ ਇੱਕ ਵੀਰ ਨੇ ਆਪਣੀ ਵਿੱਤ ਤੋਂ ਵੱਧ ਜੋਰ ਲਾਇਆ। ਮੇਰਾ ਵੀਰ ਹੁਣ ਆਪਣੇ ਬਾਂਗੋਵਾਲੀ ਤੋਂ ਉਹ ਵੀ ਪਹੁੰਚ ਗਿਆ, ਜੈਮਲ ਸਿੰਘ। ਸਾਰੇ ਵੀਰਾਂ ਦਾ, ਜਿਨ੍ਹਾਂ ਦਾ ਮੈਂ ਸਟੇਜ ਤੋਂ ਨਾਂ ਨਹੀਂ ਲੈ ਸਕਿਆ, ਪ੍ਰੈਸ ਵਾਲੇ ਵੀਰਾਂ ਦਾ, ਸਾਰਿਆਂ ਦਾ ਧੰਨਵਾਦ ਕਰਦਾ ਤੇ ਪ੍ਰੈਸ ਵਾਲੇ ਵੀਰਾਂ ਨੂੰ ਇਹ ਬੇਨਤੀ ਕਰਦਾ ਕਿ ਵਧੀਆ ਤਰੀਕੇ ਨਾਲ ਇਹ ਪ੍ਰੋਗਰਾਮ ਲਾਇਓ ਤਾਂ ਜੋ ਸਾਡੇ ਨੌਜਵਾਨ ਸੰਤ ਬਾਬਾ ਹਜ਼ਾਰਾ ਸਿੰਘ ਘੁੰਮਣਾ ਵਾਲਿਆਂ ਨੇ ਜਿਹੜਾ ਇਹ ਲਾਹਨਤਾਂ ਨਸ਼ੇ ਦੀਆਂ ਤੋਂ ਉਹਨਾਂ ਨੂੰ ਮੁਕਤੀ ਦਵਾਈ ਸੀ, ਮੁਕਤ ਕਰਨ ਦਾ ਯਤਨ ਕੀਤਾ ਸੀ। ਇਹ ਧਰਤੀ ਕਰਮਾਂ ਵਾਲੀ ਆ। ਇਸ ਤਰੀਕੇ ਦੇ ਨਾਲ ਇਹ ਵੀਰ ਹੋਰ ਵੀ ਖੇਡਾਂ ਦੇ ਵਿੱਚ ਮੱਲਾਂ ਮਾਰਨ ਔਰ ਗੁਰੂ ਮਹਾਰਾਜ ਕਿਰਪਾ ਕਰੇ, ਸਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਏ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜਿਸ ਤਰੀਕੇ ਨਾਲ ਕਬੱਡੀ ਦਾ ਕਰੋੜਾਂ ਇਨਾਮ ਰੱਖਦੇ ਸੀ, ਯਾਦ ਕਰੋ, ਉਸੇ ਤਰੀਕੇ ਨਾਲ ਹਰ ਇੱਕ ਖੇਡਾਂ ਵਾਲੇ ਜਿਹੜੇ ਨੌਜਵਾਨ ਆ ਉਹਨਾਂ ਦਾ ਮਾਣ ਸਤਿਕਾਰ ਕੀਤਾ ਜਾਊਗਾ। ਉਸ ਤੋਂ ਪਹਿਲਾਂ ਵੀ ਮੈਂ ਜਿੰਨੇ ਜੋਗਾ ਹੋਵਾਂਗਾ, ਮੈਂ ਸਟੇਜ ਤੋਂ ਕਿਹਾ, ਮੈਂ ਹਰ ਇੱਕ ਵੀਰ ਦੇ ਜਿਹੜਾ ਉਹ ਮਾਣ ਸਤਿਕਾਰ ਕਰਨ ਵਾਸਤੇ ਪਹੁੰਚਾਂਗਾ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।